ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jazbaati Zindagi Stories 'ਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਸਵਰਗ ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਪਸੰਦ ਜ਼ਰੂਰ ਕਰੋਗੇ। ਦਰਵਾਜ਼ੇ ਤੇ ਹੋਈ ਠੱਕ ਠੱਕ ਸੁਣ ਕੇ ਸਤਵੀਰ ਇੱਕਦਮ ਬੁੜਕ ਕੇ ਉੱਠੀ। ਜਦੋਂ ਦੀਵਾਰ ਉੱਪਰ ਲੱਗੀ ਘੜੀ ਵੱਲ ਦੇਖਿਆ ਤਾਂ ਸਾਢੇ ਛੇ ਵੱਜ ਚੁੱਕੇ ਸਨ। ਉਹ ਬਹੁਤ ਹੀ ਘਬਰਾ ਗਈ ਸੀ ਕਿਉਂਕਿ ਉਸਨੇ ਛੇ ਵਜੇ ਉੱਠਣਾ ਸੀ। ਉਹ ਮਨ ਹੀ ਮਨ ਸੋਚ ਰਹੀ ਸੀ ਕਿ ਅੱਜ ਫਿਰ ਸੱਸ ਦੀਆਂ ਗਾਲਾਂ ਸੁਣਨੀਆਂ ਪੈਣੀਆਂ। ਸੋਚਦੇ ਸੋਚਦੇ ਉਸਨੇ ਚੁੰਨੀ ਨਾਲ ਸਿਰ ਢੱਕਿਆ ਤੇ ਜਲਦੀ ਨਾਲ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹਦਿਆਂ ਸਾਰ ਹੀ ਉਹ ਆਪਣੀ ਸਫਾਈ ਦਿੰਦੀ ਹੋਈ ਕਹਿਣ ਲੱਗੀ, ਮੰਮੀ ਜੀ ਮੈਨੂੰ ਮਾਫ ਕਰ ਦਿਓ, ਰਾਤ ਮੇਰਾ ਸਿਰ ਬਹੁਤ ਦਰਦ ਕਰ ਰਿਹਾ ਸੀ, ਇਸ ਲਈ ਮੈਨੂੰ ਕਾਫੀ ਦੇਰ ਤੱਕ ਨੀਂਦ ਨਹੀਂ ਆਈ, ਇਸ ਕਰਕੇ ਮੈਂ ਉੱਠਣ ਲਈ ਲੇਟ ਹੋ ਗਈ। ਸਾਹਮਣੇ ਉਸਦੀ ਸੱਸ ਪਰਮਜੀਤ, ਜੋ ਕਿ ਹੱਥ ਵਿੱਚ ਚਾਹ ਵਾਲੀ ਟਰੇ ਲੈ ਕੇ ਖੜ੍ਹੀ ਸੀ, ਜਿਸ ਨੂੰ ਦੇਖ ਕੇ ਸਤਵੀਰ ਨੂੰ ਹੈਰਾਨੀ ਹੋਈ ਕਿ ਅੱਜ ਉਸ ਦੀ ਸੱਸ ਉਸ ਲਈ ਚਾਹ ਕਿਵੇਂ ਲੈ ਕੇ ਆਈ। ਇੰਨੇ ਵਿੱਚ ਪਰਮਜੀਤ ਉਸ ਨੂੰ ਕਹਿਣ ਲੱਗੀ, ਕੋਈ ਗੱਲ ਨਹੀਂ ਬੇਟਾ, ਲੈ ਚਾਹ ਪੀ ਲੈ, ਹੁਣ ਤਬੀਅਤ ਕਿਵੇਂ ਆ ਤੇਰੀ? ਹੁਣ ਤਾਂ ਠੀਕ ਆ ਮੰਮੀ ਜੀ। ਚਲੋ ਚੰਗੀ ਗੱਲ ਆ ਜੇ ਠੀਕ ਆ ਤਾਂ, ਜੇਕਰ ਥੋੜ੍ਹਾ ਬਹੁਤ ਸਿਰ ਦਰਦ ਆ ਤਾਂ ਚਾਹ ਪੀ ਕੇ ਥੋੜ੍ਹੇ ਚਿਰ ਲਈ ਆਰਾਮ ਕਰ ਲੈ, ਠੀਕ ਹੋ ਜਾਏਗਾ। ਇੰਨਾ ਕਹਿ ਕੇ ਪਰਮਜੀਤ ਨੇ ਉਸ ਨੂੰ ਚਾਹ ਵਾਲੀ ਟਰੇ ਫੜਾਈ ਤੇ ਦਰਵਾਜ਼ਾ ਬੰਦ ਕਰਕੇ ਚਲੀ ਗਈ। ਹੈਰਾਨ ਹੋਈ ਸਤਵੀਰ ਚਾਹ ਵਾਲੀ ਟਰੇ ਫੜ ਕੇ ਇੱਕ ਪਲ ਲਈ ਤਾਂ ਬੁੱਤ ਬਣੀ ਉੱਥੇ ਹੀ ਖੜ੍ਹੀ ਰਹੀ, ਕਿਉਂਕਿ ਇਹ ਪਹਿਲੀ ਵਾਰ ਹੋਇਆ ਸੀ ਕਿ ਉਸ ਦੀ ਸੱਸ ਉਸ ਲਈ ਚਾਹ ਬਣਾ ਕੇ ਲਿਆਈ ਹੋਵੇ। ਉਸ ਦੇ ਮੂੰਹੋਂ ਨਿਕਲੇ ਸ਼ਹਿਦ ਵਰਗੇ ਮਿੱਠੇ ਬੋਲਾਂ ਦੀ ਤਾਂ ਉਸਨੇ ਕਦੇ ਉਮੀਦ ਵੀ ਨਹੀਂ ਸੀ ਕੀਤੀ। ਉਸ ਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਸੀ ਹੋ ਰਿਹਾ ਕਿ ਉਸ ਦੀ ਸੱਸ ਨੇ ਉਸ ਨੂੰ ਬੇਟਾ ਕਹਿ ਕੇ ਬੁਲਾਇਆ ਸੀ ਤੇ ਆਰਾਮ ਕਰਨ ਨੂੰ ਵੀ ਕਹਿ ਦਿੱਤਾ ਸੀ, ਜਦ ਕਿ ਉਹ ਤਾਂ ਦਰਵਾਜ਼ਾ ਖੋਲ੍ਹਦੀ ਹੋਈ ਇਹ ਸੋਚ ਰਹੀ ਸੀ ਕਿ ਅੱਜ ਉਸ ਨੂੰ ਆਪਣੀ ਸੱਸ ਤੋਂ ਗਾਲਾਂ ਪੈਣਗੀਆਂ, ਕਿਉਂਕਿ ਅੱਜ ਤੱਕ ਇਹੀ ਤਾਂ ਹੋਇਆ ਸੀ। ਸਤਵੀਰ ਦੇ ਵਿਆਹ ਨੂੰ ਲਗਭਗ ਛੇ ਸਾਲ ਹੋ ਗਏ ਸਨ, ਪਰ ਉਸ ਦੀ ਸੱਸ ਨੇ ਕਦੇ ਵੀ ਉਸ ਨੂੰ ਸਵੇਰ ਦੀ ਚਾਹ ਬਣਾ ਕੇ ਨਹੀਂ ਸੀ ਦਿੱਤੀ, ਨਾ ਕਦੇ ਉਸ ਦੀ ਤਬੀਅਤ ਬਾਰੇ ਪੁੱਛਿਆ ਸੀ ਤੇ ਮਿੱਠਾ ਬੋਲਣਾ ਤਾਂ ਬਹੁਤ ਦੂਰ ਦੀ ਗੱਲ ਸੀ, ਕਿਉਂਕਿ ਉਹ ਬਹੁਤ ਹੀ ਅੜਬ ਸੁਭਾਅ ਦੀ ਇੱਕ ਝਗੜਾਲੂ ਸੱਸ ਸੀ। ਸਤਵੀਰ ਨੂੰ ਰੋਜ਼ਾਨਾ ਛੇ ਵਜੇ ਉੱਠਣਾ ਪੈਂਦਾ ਸੀ। ਸਮੇਂ ਸਿਰ ਉੱਠ ਕੇ ਘਰ ਦਾ ਸਾਰਾ ਕੰਮ ਵੀ ਉਹੀ ਕਰਦੀ ਸੀ। ਜੇ ਕਿਤੇ ਉਹ ਪੰਜ ਮਿੰਟ ਵੀ ਲੇਟ ਹੋ ਜਾਂਦੀ ਸੀ ਤਾਂ ਪਰਮਜੀਤ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਸੀ। ਪਰਮਜੀਤ ਪੁਰਾਣੇ ਖਿਆਲਾਂ ਦੀ ਹੋਣ ਕਰਕੇ ਸਤਵੀਰ ਨੂੰ ਹਮੇਸ਼ਾ ਸਿਰ ਢੱਕ ਕੇ ਰੱਖਣ ਲਈ ਕਹਿੰਦੀ ਰਹਿੰਦੀ ਸੀ ਤੇ ਸਤਵੀਰ ਉਸ ਤੋਂ ਪੁੱਛੇ ਬਿਨਾਂ ਘਰ ਤੋਂ ਬਾਹਰ ਇੱਕ ਕਦਮ ਵੀ ਨਹੀਂ ਸੀ ਰੱਖ ਸਕਦੀ।
ਆਪਣੀ ਪਤਨੀ ਉੱਤੇ ਲੱਗੀਆਂ ਹੋਈਆਂ ਇਹਨਾਂ ਪਾਬੰਦੀਆਂ ਤੋਂ ਕਈ ਵਾਰ ਮਨਜਿੰਦਰ ਵੀ ਪਰੇਸ਼ਾਨ ਹੋ ਜਾਂਦਾ ਸੀ, ਕਿਉਂਕਿ ਉਹ ਖੁਦ ਬਹੁਤ ਨਿੱਘੇ ਸੁਭਾਅ ਦਾ ਮਾਲਕ ਸੀ ਤੇ ਉਹ ਸਤਵੀਰ ਨੂੰ ਬਹੁਤ ਪਿਆਰ ਕਰਦਾ ਸੀ। ਉਸ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਸੀ ਕਿ ਸਤਵੀਰ ਨੂੰ ਕਿਸੇ ਵੀ ਗੱਲ ਦੀ ਕੋਈ ਪਰੇਸ਼ਾਨੀ ਨਾ ਹੋਵੇ। ਠੀਕ ਉਸੇ ਤਰ੍ਹਾਂ ਹੀ ਸਤਵੀਰ ਦਾ ਸਹੁਰਾ ਰਜਿੰਦਰ ਵੀ ਇੱਕ ਸਮਝਦਾਰ ਤੇ ਸੁਲਝਿਆ ਹੋਇਆ ਵਿਅਕਤੀ ਸੀ ਤੇ ਕਿਸੇ ਦੀ ਵੀ ਗੱਲ ਵਿੱਚ ਜ਼ਿਆਦਾ ਦਖਲਅੰਦਾਜ਼ੀ ਨਹੀਂ ਸੀ ਕਰਦਾ। ਉਹ ਦੋਨੋਂ ਪਿਓ ਪੁੱਤ ਉਵੇਂ ਹੀ ਕਰਦੇ ਸਨ ਜਿਵੇਂ ਪਰਮਜੀਤ ਕਹਿ ਦਿੰਦੀ ਸੀ। ਇਸੇ ਕਰਕੇ ਘਰ ਵਿੱਚ ਸਭ ਤੋਂ ਜ਼ਿਆਦਾ ਪਰਮਜੀਤ ਦੀ ਹੀ ਚੱਲਦੀ ਸੀ। ਪਰ ਫਿਰ ਵੀ ਉਹ ਦੋਵੇਂ ਸਤਵੀਰ ਦਾ ਬਹੁਤ ਧਿਆਨ ਰੱਖਦੇ ਸਨ। ਉਹਨਾਂ ਦੋਹਾਂ ਦੇ ਵੱਲੋਂ ਇੰਨਾ ਪਿਆਰ ਮਿਲਣ ਕਰਕੇ ਹੀ ਸਤਵੀਰ ਨੂੰ ਆਪਣੀ ਸੱਸ ਦੀਆਂ ਇੰਨੀਆਂ ਪਾਬੰਦੀਆਂ ਹੋਣ ਦੇ ਬਾਵਜੂਦ ਵੀ ਇਸ ਘਰ ਵਿੱਚ ਰਹਿਣ ਤੋਂ ਕੋਈ ਤਕਲੀਫ ਮਹਿਸੂਸ ਨਹੀਂ ਸੀ ਹੁੰਦੀ। ਵੈਸੇ ਵੀ ਆਪਣੀ ਸੱਸ ਦੀ ਬਦਸਲੂਕੀ ਬਰਦਾਸ਼ਤ ਕਰਨ ਤੋਂ ਬਿਨਾਂ ਸਤਵੀਰ ਕੋਲ ਹੋਰ ਕੋਈ ਹੱਲ ਨਹੀਂ ਸੀ, ਇਸ ਲਈ ਉਹ ਚੁੱਪਚਾਪ ਆਪਣੀ ਜ਼ਿੰਦਗੀ ਬਤੀਤ ਕਰ ਰਹੀ ਸੀ। ਪਰ ਸਤਵੀਰ ਤੇ ਮਨਜਿੰਦਰ ਦੋਨੋਂ ਹੀ ਪਰਮਜੀਤ ਦੇ ਅੱਜ ਦੇ ਇਸ ਰਵੱਈਏ ਤੋਂ ਬੇਹੱਦ ਹੈਰਾਨ ਸਨ ਤੇ ਸੋਚ ਰਹੇ ਸਨ ਕਿ ਅੱਜ ਇਹ ਕੀ ਭਾਣਾ ਵਰਤ ਗਿਆ ਸੀ। ਫਿਰ ਸਤਵੀਰ ਵੀ ਚਾਹ ਪੀ ਕੇ ਕੁਝ ਦੇਰ ਆਰਾਮ ਕਰਨ ਲਈ ਬੈੱਡ ਤੇ ਪੈ ਗਈ ਤੇ ਉਸ ਨੂੰ ਨੀਂਦ ਵੀ ਆ ਗਈ ਸੀ। ਉਸ ਦੀ ਅੱਖ ਲੱਗੀ ਨੂੰ ਕੁਝ ਕੁ ਮਿੰਟ ਹੀ ਹੋਏ ਸਨ ਕਿ ਉਸ ਨੂੰ ਰਸੋਈ ਵਿੱਚ ਭਾਂਡਿਆਂ ਦੇ ਖੜਕਣ ਦੀ ਆਵਾਜ਼ ਸੁਣੀ। ਉਹ ਉੱਠ ਕੇ ਤੁਰੰਤ ਹੀ ਰਸੋਈ ਵਿੱਚ ਪਹੁੰਚ ਗਈ। ਜਦੋਂ ਉੱਥੇ ਜਾ ਕੇ ਉਸਨੇ ਦੇਖਿਆ ਤਾਂ ਪਰਮਜੀਤ ਰਸੋਈ ਵਿੱਚ ਖੜ੍ਹੀ ਸਾਰਿਆਂ ਦਾ ਖਾਣਾ ਬਣਾਉਣ ਦੀ ਤਿਆਰੀ ਕਰ ਰਹੀ ਸੀ ਤੇ ਉਸਦੇ ਹੱਥ 'ਚੋਂ ਕੜਛੀ ਹੇਠਾਂ ਫਰਸ਼ ਉੱਤੇ ਡਿੱਗ ਗਈ ਸੀ, ਜਿਸ ਕਰਕੇ ਸਤਵੀਰ ਨੂੰ ਜਾਗ ਆ ਗਈ ਸੀ। ਸਤਵੀਰ ਨੂੰ ਉੱਥੇ ਦੇਖ ਕੇ ਪਰਮਜੀਤ ਕਹਿਣ ਲੱਗੀ, ਤੂੰ ਨਹਾ ਧੋ ਕੇ ਜਲਦੀ ਤਿਆਰ ਹੋ ਜਾ ਤੇ ਜਾ ਕੇ ਡਾਈਨਿੰਗ ਟੇਬਲ ਤੇ ਬੈਠ, ਸਾਰਿਆਂ ਲਈ ਖਾਣਾ ਤਿਆਰ ਹੋਣ ਹੀ ਵਾਲਾ ਬਸ। ਸਤਵੀਰ ਇਹ ਸਭ ਦੇਖ ਕੇ ਫਿਰ ਬਹੁਤ ਹੈਰਾਨ ਸੀ ਕਿ ਇਹ ਸਭ ਹੋ ਕੀ ਰਿਹਾ ਸੀ, ਕਿਉਂਕਿ ਉਹ ਜਿਸ ਦਿਨ ਦੀ ਇਸ ਘਰ ਵਿੱਚ ਵਿਆਹ ਕੇ ਆਈ ਸੀ ਉਸ ਦਿਨ ਤੋਂ ਰਸੋਈ ਦਾ ਸਾਰਾ ਕੰਮ ਸਤਵੀਰ ਹੀ ਕਰਦੀ ਸੀ। ਉਸ ਦੀ ਸੱਸ ਨੇ ਤਾਂ ਇੱਕ ਦਿਨ ਵੀ ਰਸੋਈ ਦਾ ਕੰਮ ਨਹੀਂ ਸੀ ਕੀਤਾ, ਪਰ ਅੱਜ ਜੋ ਵੀ ਹੋ ਰਿਹਾ ਸੀ ਉਸ ਦੀ ਸਮਝ ਤੋਂ ਬਿਲਕੁਲ ਬਾਹਰ ਸੀ। ਉਹ ਚੁੱਪਚਾਪ ਉੱਥੋਂ ਵਾਪਸ ਚਲੀ ਗਈ। ਜਲਦੀ ਹੀ ਉਹ ਨਹਾ ਕੇ ਤਿਆਰ ਹੋਈ ਤੇ ਡਾਈਨਿੰਗ ਟੇਬਲ ਤੇ ਪਹੁੰਚੀ। ਉਦੋਂ ਤੱਕ ਮਨਜਿੰਦਰ ਤੇ ਉਸਦੇ ਪਾਪਾ ਵੀ ਤਿਆਰ ਹੋ ਕੇ ਡਾਈਨਿੰਗ ਟੇਬਲ ਤੇ ਆ ਕੇ ਬੈਠ ਗਏ ਸਨ। ਪਰਮਜੀਤ ਨੇ ਆਪਣੇ ਹੱਥ ਨਾਲ ਸਭ ਨੂੰ ਖਾਣਾ ਪਰੋਸਿਆ ਤੇ ਫਿਰ ਆਪਣੇ ਲਈ ਵੀ ਇੱਕ ਪਲੇਟ ਵਿੱਚ ਖਾਣਾ ਪਾ ਕੇ ਇੱਕ ਕੁਰਸੀ ਤੇ ਬੈਠ ਗਈ। ਇਸ ਵਾਰ ਤਾਂ ਸਤਵੀਰ ਕੁਝ ਜ਼ਿਆਦਾ ਹੀ ਹੈਰਾਨ ਹੋਈ ਸੀ, ਕਿਉਂਕਿ ਖਾਣੇ ਵਿੱਚ ਜੋ ਕੁਝ ਵੀ ਬਣਿਆ ਸੀ ਸਭ ਕੁਝ ਉਸ ਦੀ ਪਸੰਦ ਦਾ ਸੀ। ਅਸਲ ਵਿੱਚ ਹੈਰਾਨ ਤਾਂ ਉਸ ਦਾ ਪਤੀ ਤੇ ਸਹੁਰਾ ਵੀ ਸਨ ਕਿ ਇਹ ਸਭ ਕੀ ਹੋ ਰਿਹਾ ਸੀ, ਪਰ ਉਹਨਾਂ ਵਿੱਚੋਂ ਕੋਈ ਵੀ ਕੁਝ ਬੋਲ ਨਹੀਂ ਸੀ ਰਿਹਾ।
ਥੋੜ੍ਹੀ ਦੇਰ ਬਾਅਦ ਅਚਾਨਕ ਹੀ ਪਰਮਜੀਤ ਨੇ ਆਪਣੀ ਚੁੱਪ ਤੋੜੀ ਤੇ ਮਨਜਿੰਦਰ ਨੂੰ ਕਹਿਣ ਲੱਗੀ, ਅੱਜ ਸ਼ਾਮ ਨੂੰ ਹੀ ਤੂੰ ਸਤਵੀਰ ਨੂੰ ਬਾਜ਼ਾਰ ਲੈ ਕੇ ਜਾਵੀਂ ਤੇ ਉਸ ਨੂੰ ਦੋ ਚਾਰ ਲੋਅਰ ਤੇ ਟੀ-ਸ਼ਰਟਾਂ ਦਵਾ ਕੇ ਲਿਆਵੀਂ। ਉਹ ਘਰ ਵਿੱਚ ਸਾਰਾ ਦਿਨ ਸੂਟ ਪਾ ਕੇ ਫਿਰਦੀ ਰਹਿੰਦੀ ਆ। ਮੈਂ ਕਈ ਵਾਰ ਦੇਖਿਆ ਕਿ ਉਸ ਨੂੰ ਸੂਟ ਪਾ ਕੇ ਕੰਮ ਕਰਨਾ ਬਹੁਤ ਔਖਾ ਲੱਗਦਾ। ਖਾਣਾ ਖਾ ਕੇ ਉੱਠਣ ਲੱਗਿਆਂ ਪਰਮਜੀਤ ਨੇ ਰਾਤ ਦੇ ਖਾਣੇ ਦਾ ਵੀ ਹੁਕਮ ਜਾਰੀ ਕਰ ਦਿੱਤਾ ਸੀ ਕਿ ਰਾਤ ਦਾ ਖਾਣਾ ਵੀ ਉਹ ਖੁਦ ਹੀ ਬਣਾਵੇਗੀ। ਹੁਣ ਤਾਂ ਸਤਵੀਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਰਿਹਾ, ਕਿਉਂਕਿ ਵਿਆਹ ਤੋਂ ਬਾਅਦ ਉਹ ਚਾਹੁੰਦੀ ਸੀ ਕਿ ਘੱਟੋ ਘੱਟ ਘਰ ਵਿੱਚ ਤਾਂ ਉਸ ਨੂੰ ਲੋਅਰ ਤੇ ਟੀ-ਸ਼ਰਟ ਪਾਉਣ ਦੀ ਆਗਿਆ ਦਿੱਤੀ ਜਾਵੇ, ਜਿਸ ਨਾਲ ਉਸ ਨੂੰ ਕੰਮ ਕਰਦੇ ਹੋਏ ਥੋੜ੍ਹਾ ਆਰਾਮਦਾਇਕ ਮਹਿਸੂਸ ਹੋਵੇ। ਪਰ ਜਦੋਂ ਉਹ ਨਵੀਂ-ਨਵੀਂ ਵਿਆਹ ਕੇ ਆਈ ਸੀ ਤਾਂ ਉਸ ਦੀ ਸੱਸ ਨੇ ਪਹਿਲੇ ਦਿਨ ਹੀ ਸਖਤੀ ਨਾਲ ਕਹਿ ਦਿੱਤਾ ਸੀ ਕਿ ਉਸ ਨੂੰ ਘਰ ਵਿੱਚ ਵੀ ਸੂਟ ਪਾ ਕੇ ਰਹਿਣਾ ਪਵੇਗਾ ਤੇ ਚੁੰਨੀ ਨਾਲ ਸਿਰ ਢੱਕ ਕੇ ਰੱਖਣਾ ਪਵੇਗਾ, ਕਿਉਂਕਿ ਇਹ ਉਹਨਾਂ ਦੇ ਘਰ ਦੀ ਪਰੰਪਰਾ ਸੀ। ਪਰੰਤੂ ਅੱਜ ਪਤਾ ਨਹੀਂ ਅਜਿਹਾ ਕੀ ਹੋਇਆ ਸੀ ਜਿਸ ਕਰਕੇ ਉਸ ਨੂੰ ਅਚਾਨਕ ਹੀ ਘਰ ਵਿੱਚ ਲੋਅਰ ਤੇ ਟੀ-ਸ਼ਰਟ ਪਾਉਣ ਦੀ ਆਗਿਆ ਮਿਲ ਗਈ ਸੀ। ਇਸ ਲਈ ਉਸ ਦਾ ਖੁਸ਼ ਹੋਣਾ ਤਾਂ ਸੁਭਾਵਿਕ ਸੀ। ਸ਼ਾਮ ਨੂੰ ਮਨਜਿੰਦਰ ਉਸ ਨੂੰ ਬਾਜ਼ਾਰ ਲੈ ਕੇ ਗਿਆ ਸੀ। ਫਿਰ ਆਪਣੀ ਖਰੀਦੋ ਫਰੋਖਤ ਕਰਨ ਤੋਂ ਬਾਅਦ ਉਹ ਥੋੜ੍ਹਾ ਘੁੰਮਣ ਫਿਰਨ ਲੱਗੇ ਸਨ। ਅੱਜ ਸਤਵੀਰ ਨੂੰ ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਸੀ। ਉਸ ਨੂੰ ਕਈ ਮਹੀਨਿਆਂ ਬਾਅਦ ਘੁੰਮਣ ਫਿਰਨ ਦਾ ਮੌਕਾ ਮਿਲਿਆ ਸੀ। ਲਗਭਗ ਨੌ ਵਜੇ ਜਦੋਂ ਘਰ ਵਾਪਸ ਆਏ ਤਾਂ ਉਸ ਦੇ ਸੱਸ ਸਹੁਰਾ ਦੋਨੋਂ ਜਣੇ ਡਾਈਨਿੰਗ ਟੇਬਲ ਤੇ ਬੈਠੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ। ਅੱਜ ਉਸ ਦੀ ਸੱਸ ਨੇ ਇਹ ਵੀ ਨਹੀਂ ਪੁੱਛਿਆ ਸੀ ਕਿ ਉਹ ਇੰਨੀ ਲੇਟ ਕਿਉਂ ਆਏ ਸਨ, ਬਲਕਿ ਉਹ ਸਤਵੀਰ ਨੂੰ ਕਹਿਣ ਲੱਗੀ, ਬੇਟਾ ਜਲਦੀ ਕੱਪੜੇ ਬਦਲ ਕੇ ਆ ਜਾਓ, ਸਾਰਿਆਂ ਦਾ ਖਾਣਾ ਤਿਆਰ ਹੈ, ਮੈਨੂੰ ਤਾਂ ਬਹੁਤ ਭੁੱਖ ਲੱਗੀ ਆ, ਅਸੀਂ ਬਹੁਤ ਦੇਰ ਦੇ ਬੈਠੇ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ। ਸਤਬੀਰ ਤੁਰੰਤ ਹੀ ਆਪਣੇ ਕਮਰੇ ਵਿੱਚ ਗਈ ਤੇ ਕੱਪੜੇ ਬਦਲ ਲਏ। ਇੱਕ ਪਲ ਲਈ ਤਾਂ ਉਹ ਸ਼ੀਸ਼ੇ ਮੂਹਰੇ ਖੜ੍ਹੀ ਆਪਣੇ ਆਪ ਨੂੰ ਹੀ ਦੇਖਦੀ ਰਹੀ। ਜਦੋਂ ਪਰਮਜੀਤ ਨੇ ਉਸ ਨੂੰ ਖਾਣਾ ਖਾਣ ਲਈ ਆਵਾਜ਼ ਮਾਰੀ ਤਾਂ ਉਹ ਹੜਬੜਾ ਕੇ ਕਮਰੇ ਚੋਂ ਬਾਹਰ ਵੱਲ ਨੂੰ ਤੁਰ ਪਈ। ਅੱਜ ਉਸਨੇ ਪਹਿਲੀ ਵਾਰ ਆਪਣੇ ਸਹੁਰੇ ਘਰ ਵਿੱਚ ਲੋਅਰ ਤੇ ਟੀ-ਸ਼ਰਟ ਪਹਿਨੇ ਸਨ, ਇਸ ਲਈ ਉਹ ਸਾਰਿਆਂ ਦੇ ਸਾਹਮਣੇ ਜਾਣ ਤੋਂ ਥੋੜ੍ਹਾ ਝਿਜਕ ਰਹੀ ਸੀ, ਪਰ ਜਾਣਾ ਤਾਂ ਪੈਣਾ ਹੀ ਸੀ। ਸਤਵੀਰ ਬੇਟਾ ਜਲਦੀ ਆਓ, ਬਹੁਤ ਭੁੱਖ ਲੱਗੀ ਆ। ਪਰਮਜੀਤ ਨੇ ਦੁਬਾਰਾ ਆਵਾਜ਼ ਦਿੱਤੀ ਤਾਂ ਉਹ ਛੋਟੇ-ਛੋਟੇ ਕਦਮ ਵਧਾਉਂਦੀ ਹੋਈ ਡਾਈਨਿੰਗ ਟੇਬਲ ਦੇ ਕੋਲ ਪਹੁੰਚ ਗਈ। ਪੇਕੇ ਘਰ ਵਿੱਚ ਹਮੇਸ਼ਾ ਲੋਅਰ ਟੀ-ਸ਼ਰਟ ਵਿੱਚ ਰਹਿਣ ਵਾਲੀ ਸਤਬੀਰ ਨੂੰ ਅੱਜ ਲੋਅਰ ਤੇ ਟੀ-ਸ਼ਰਟ ਪਹਿਨ ਕੇ ਔਖਾ-ਔਖਾ ਜਾਪ ਰਿਹਾ ਸੀ।
ਫਿਰ ਪਰਮਜੀਤ ਨੇ ਸਵੇਰ ਵਾਂਗ ਹੀ ਸਾਰਿਆਂ ਨੂੰ ਆਪਣੇ ਹੱਥੀਂ ਖਾਣਾ ਪਰੋਸਿਆ। ਹੁਣ ਵੀ ਖਾਣੇ ਵਿੱਚ ਸਭ ਚੀਜ਼ਾਂ ਸਤਵੀਰ ਦੀ ਪਸੰਦ ਦੀਆਂ ਹੀ ਬਣੀਆਂ ਸਨ। ਸਾਰੇ ਚੁੱਪਚਾਪ ਖਾਣਾ ਖਾ ਰਹੇ ਸਨ। ਖਾਣਾ ਖਾਂਦੇ ਹੋਏ ਕੋਈ ਕੁਝ ਨਹੀਂ ਸੀ ਬੋਲ ਰਿਹਾ। ਫਿਰ ਸਤਵੀਰ ਹਿੰਮਤ ਜਿਹੀ ਕਰਕੇ ਬੋਲੀ, ਮੰਮੀ ਜੀ, ਖਾਣਾ ਬਹੁਤ ਸਵਾਦ ਬਣਿਆ। ਤਾਂ ਇਸ ਦੇ ਜਵਾਬ ਵਿੱਚ ਪਰਮਜੀਤ ਨੇ ਕਿਹਾ, ਅੱਜ ਮੈਂ ਸਭ ਕੁਝ ਤੇਰੀ ਪਸੰਦ ਦਾ ਜੋ ਬਣਾਇਆ, ਨਾਲੇ ਲੋਅਰ ਤੇ ਟੀ-ਸ਼ਰਟ ਪਾਇਆ, ਬਹੁਤ ਜੱਚਦਾ ਤੇਰੇ। ਜਦੋਂ ਸਭ ਨੇ ਖਾਣਾ ਖਾ ਲਿਆ ਤਾਂ ਪਰਮਜੀਤ ਕਹਿਣ ਲੱਗੀ, ਮੇਰਾ ਦਿਲ ਸੀ ਕਿ ਅੱਜ ਦਾ ਸਾਰਾ ਕੰਮ ਮੈਂ ਖੁਦ ਕਰਾਂ, ਇਸ ਲਈ ਮੈਂ ਸਤਵੀਰ ਨੂੰ ਕੋਈ ਕੰਮ ਕਰਨ ਲਈ ਨਹੀਂ ਕਿਹਾ। ਹੁਣ ਕਿਸੇ ਤੇ ਵੀ ਸਵੇਰੇ ਜਲਦੀ ਉੱਠਣ ਦੀ ਕੋਈ ਪਾਬੰਦੀ ਨਹੀਂ ਹੋਵੇਗੀ। ਜਿਸ ਨੂੰ ਜਿੰਨੀ ਦੇਰ ਤੱਕ ਸਹੀ ਲੱਗੇ ਓਨੀ ਦੇਰ ਤੱਕ ਸੌਂ ਸਕਦਾ ਹੈ, ਕਿਉਂਕਿ ਕੱਲ੍ਹ ਤੋਂ ਸਵੇਰ ਦੀ ਚਾਹ ਤੇ ਨਾਸ਼ਤਾ ਮੈਂ ਖੁਦ ਬਣਾਇਆ ਕਰਾਂਗੀ, ਪਰ ਬਾਕੀ ਦੇ ਸਾਰੇ ਕੰਮ ਸਤਵੀਰ ਹੀ ਕਰੇਗੀ। ਹਾਂ, ਮੇਰੇ ਤੋਂ ਜਿੰਨਾ ਹੋ ਸਕਿਆ ਮੈਂ ਵੀ ਉਸ ਦੀ ਮਦਦ ਕਰ ਦਿਆ ਕਰਾਂਗੀ। ਸਿਰਫ ਇੰਨਾ ਹੀ ਨਹੀਂ, ਅੱਜ ਤੋਂ ਘਰ ਦੀ ਸਾਰੀ ਜ਼ਿੰਮੇਵਾਰੀ ਵੀ ਸਤਵੀਰ ਦੀ ਹੀ ਹੋਵੇਗੀ। ਬਹੁਤ ਦੇਰ ਹੋ ਗਈ ਮੈਨੂੰ ਇਹ ਜ਼ਿੰਮੇਵਾਰੀ ਸੰਭਾਲਦੀ ਨੂੰ। ਮੈਂ ਹੁਣ ਥੱਕ ਚੁੱਕੀ ਹਾਂ ਤੇ ਇਹਨਾਂ ਜ਼ਿੰਮੇਵਾਰੀਆਂ ਤੋਂ ਮੁਕਤ ਹੋਣ ਦੀ ਮੇਰੀ ਉਮਰ ਵੀ ਹੋ ਚੁੱਕੀ ਆ। ਅੱਜ ਤੋਂ ਬਾਅਦ ਘਰ ਦੇ ਸਾਰੇ ਫੈਸਲੇ ਸਤਵੀਰ ਹੀ ਲਿਆ ਕਰੇਗੀ ਤੇ ਆਪਾਂ ਸਭ ਉਸ ਦੇ ਹਿਸਾਬ ਨਾਲ ਚੱਲਾਂਗੇ। ਪਰਮਜੀਤ ਦੇ ਸੁਭਾਅ ਤੇ ਸੋਚ ਵਿੱਚ ਇੰਨਾ ਵੱਡਾ ਬਦਲਾਅ ਦੇਖ ਕੇ ਹੈਰਾਨ ਤਾਂ ਸਾਰੇ ਹੀ ਸਨ, ਪਰ ਇਸ ਦਾ ਕਾਰਨ ਪੁੱਛਣ ਦੀ ਹਿੰਮਤ ਕੋਈ ਵੀ ਨਹੀਂ ਸੀ ਕਰ ਰਿਹਾ। ਖਾਣਾ ਖਾਣ ਤੋਂ ਬਾਅਦ ਸਭ ਆਪਣੇ ਆਪਣੇ ਕਮਰੇ ਵਿੱਚ ਚਲੇ ਗਏ। ਕਮਰੇ ਵਿੱਚ ਜਾਣ ਤੋਂ ਬਾਅਦ ਮਨਜਿੰਦਰ ਸਤਵੀਰ ਨੂੰ ਮਖੌਲ ਜਿਹਾ ਕਰਦਾ ਹੋਇਆ ਕਹਿਣ ਲੱਗਾ, ਤੂੰ ਅੱਜ ਇਹੋ ਜਿਹਾ ਕਿਹੜਾ ਜਾਦੂ ਕਰ ਦਿੱਤਾ ਕਿ ਮੰਮੀ ਜੀ ਅੱਜ ਤੇਰੇ ਗੁਲਾਮ ਹੀ ਬਣੇ ਬੈਠੇ ਆ? ਫਿਰ ਸਤਵੀਰ ਬੋਲੀ, ਮੈਨੂੰ ਤਾਂ ਖੁਦ ਕੁਝ ਸਮਝ ਨਹੀਂ ਆ ਰਿਹਾ ਕਿ ਇਹ ਸਭ ਕੀ ਹੋ ਰਿਹਾ। ਮੈਨੂੰ ਤਾਂ ਡਰ ਵੀ ਲੱਗ ਰਿਹਾ ਕਿ ਇਹ ਕਿਤੇ ਤੂਫਾਨ ਤੋਂ ਪਹਿਲਾਂ ਆਉਣ ਵਾਲੀ ਖਾਮੋਸ਼ੀ ਨਾ ਹੋਵੇ। ਕੋਈ ਗੱਲ ਨਹੀਂ, ਕੱਲ੍ਹ ਦੀ ਕੱਲ੍ਹ ਨੂੰ ਦੇਖੀ ਜਾਏਗੀ। ਘੱਟੋ ਘੱਟ ਅੱਜ ਦਾ ਦਿਨ ਤਾਂ ਵਧੀਆ ਲੰਘਿਆ। ਤੇਰੀ ਲੋਅਰ ਟੀ-ਸ਼ਰਟ ਪਾਉਣ ਦੀ ਇੱਛਾ ਵੀ ਪੂਰੀ ਹੋ ਗਈ, ਨਾਲੇ ਆਪਾਂ ਬਾਹਰ ਘੁੰਮ ਫਿਰ ਵੀ ਆਏ ਹਾਂ। ਮਨਜਿੰਦਰ ਫਿਰ ਮਜ਼ਾਕ ਕਰਦਾ ਹੋਇਆ ਬੋਲਿਆ ਸੀ। ਭਾਵੇਂ ਉਹ ਦੋਵੇਂ ਖੁਸ਼ ਸਨ, ਪਰ ਫਿਰ ਵੀ ਉਹਨਾਂ ਦੋਹਾਂ ਦਾ ਦਿਮਾਗ ਇਸ ਤਬਦੀਲੀ ਦਾ ਕਾਰਨ ਲੱਭਣ ਵਿੱਚ ਹੀ ਅਟਕਿਆ ਹੋਇਆ ਸੀ। ਫਿਰ ਉਹਨਾਂ ਨੂੰ ਯਾਦ ਆਇਆ ਕਿ ਮੰਮੀ ਆਪਣੀ ਸਹੇਲੀ ਸੁਰਜੀਤ ਦੇ ਘਰ ਗਈ ਸੀ ਤੇ ਪੂਰੇ ਹਫ਼ਤੇ ਪਿੱਛੋਂ ਕੱਲ੍ਹ ਰਾਤ ਉੱਥੋਂ ਵਾਪਸ ਆਈ ਸੀ ਤੇ ਸਵੇਰੇ ਉੱਠਦੇ ਸਾਰ ਹੀ ਉਹਨਾਂ ਨੂੰ ਇਹ ਚਮਤਕਾਰ ਦੇਖਣ ਨੂੰ ਮਿਲ ਗਿਆ ਸੀ। ਫਿਰ ਉਹਨਾਂ ਨੇ ਇਹ ਅੰਦਾਜ਼ਾ ਲਗਾਇਆ ਕਿ ਮੰਮੀ ਦੇ ਸੁਭਾਅ ਵਿੱਚ ਆਏ ਬਦਲਾਅ ਦਾ ਸੰਬੰਧ ਜ਼ਰੂਰ ਸੁਰਜੀਤ ਆਂਟੀ ਦੇ ਘਰ ਨਾਲ ਹੀ ਹੋਵੇਗਾ। ਪਰ ਉਹ ਪਰਮਜੀਤ ਤੋਂ ਕੁਝ ਪੁੱਛਣ ਵਿੱਚ ਝਿਜਕਦੇ ਵੀ ਸਨ ਤੇ ਡਰਦੇ ਵੀ ਸਨ।
ਉਸ ਰਾਤ ਸਤਵੀਰ ਅਲਾਰਮ ਲਗਾਉਣ ਤੋਂ ਬਿਨਾਂ ਹੀ ਸੌਂ ਗਈ ਤੇ ਅਗਲੇ ਦਿਨ ਸਵੇਰੇ ਸੱਤ ਵਜੇ ਉੱਠੀ ਸੀ। ਉਹ ਵੀ ਜਦੋਂ ਉਸ ਦੀ ਸੱਸ ਨੇ ਚਾਹ ਫੜਾਉਣ ਲਈ ਕਮਰੇ ਦਾ ਦਰਵਾਜ਼ਾ ਖੜਕਾਇਆ ਸੀ। ਉਸ ਦਿਨ ਤੋਂ ਬਾਅਦ ਰੋਜ਼ ਦੀ ਰੋਜ਼ ਪਰਮਜੀਤ ਦੇ ਸੁਭਾਅ ਵਿੱਚ ਤਬਦੀਲੀ ਆ ਰਹੀ ਸੀ। ਸਤਵੀਰ ਨਾਲ ਵੀ ਉਸ ਦਾ ਵਿਹਾਰ ਇਸ ਤਰ੍ਹਾਂ ਹੋ ਗਿਆ ਸੀ ਜਿਵੇਂ ਕਿ ਉਹ ਉਸ ਦੀ ਨੂੰਹ ਨਹੀਂ, ਧੀ ਹੋਵੇ। ਇਕੱਲੀ ਸਤਵੀਰ ਨਾਲ ਹੀ ਨਹੀਂ, ਬਲਕਿ ਹੁਣ ਸਾਰਿਆਂ ਨਾਲ ਹੀ ਬਹੁਤ ਹਲੀਮੀ ਨਾਲ ਗੱਲ ਕਰਨ ਲੱਗੀ ਸੀ। ਉਸਨੇ ਸਤਵੀਰ ਉੱਪਰ ਲੱਗੀਆਂ ਸਾਰੀਆਂ ਪਾਬੰਦੀਆਂ ਹਟਾ ਦਿੱਤੀਆਂ ਸਨ। ਸਤਵੀਰ ਲਈ ਜੇਲ੍ਹ ਬਣਿਆ ਹੋਇਆ ਇਹ ਘਰ ਹੁਣ ਉਸ ਨੂੰ ਸਵਰਗ ਵਰਗਾ ਜਾਪਣ ਲੱਗਾ ਸੀ। ਪਰਮਜੀਤ ਤੇ ਸਤਵੀਰ ਦੋਨੋਂ ਆਪਸ ਵਿੱਚ ਬਹੁਤ ਘੁਲ ਮਿਲ ਗਈਆਂ ਸਨ ਤੇ ਸਤਵੀਰ ਦੇ ਦਿਲ ਵਿੱਚ ਆਪਣੀ ਸੱਸ ਨੂੰ ਲੈ ਕੇ ਜੋ ਡਰ ਸੀ, ਉਹ ਇੱਜ਼ਤ ਵਿੱਚ ਬਦਲ ਚੁੱਕਿਆ ਸੀ। ਇੱਕ ਦਿਨ ਸਤਵੀਰ ਨੇ ਹਿੰਮਤ ਜਿਹੀ ਕਰਕੇ ਆਪਣੀ ਸੱਸ ਨੂੰ ਉਸ ਦੇ ਸੁਭਾਅ ਵਿੱਚ ਆਏ ਇਸ ਬਦਲਾਅ ਦਾ ਕਾਰਨ ਪੁੱਛ ਹੀ ਲਿਆ ਸੀ ਤੇ ਹਲਕੀ ਜਿਹੀ ਮੁਸਕਰਾਹਟ ਨਾਲ ਉਸ ਦੇ ਜਵਾਬ ਦਾ ਇੰਤਜ਼ਾਰ ਕਰਨ ਲੱਗੀ ਸੀ। ਉਸ ਦੇ ਇਸ ਸਵਾਲ ਤੇ ਪਹਿਲਾਂ ਤਾਂ ਪਰਮਜੀਤ ਹੱਸ ਪਈ ਤੇ ਬਾਅਦ ਵਿੱਚ ਆਪਣੇ ਚਿਹਰੇ ਦੇ ਭਾਵ ਬਦਲਦੀ ਹੋਈ ਕਹਿਣ ਲੱਗੀ, ਬੇਟਾ ਸਤਵੀਰ, ਮੈਨੂੰ ਮਾਫ ਕਰ ਦੇ। ਮੈਨੂੰ ਪਤਾ ਕਿ ਮੈਂ ਤੇਰੇ ਨਾਲ ਬਹੁਤ ਬੁਰਾ ਸਲੂਕ ਕਰਦੀ ਰਹੀ ਹਾਂ। ਬੇਗਾਨੇ ਘਰੋਂ ਆਈ ਹੋਣ ਕਰਕੇ ਮੈਂ ਤੈਨੂੰ ਹਮੇਸ਼ਾ ਬੇਗਾਨੀ ਹੀ ਸਮਝਦੀ ਰਹੀ। ਮੈਂ ਤੈਨੂੰ ਸਿਰਫ ਆਪਣੀ ਨੂੰਹ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰਦੀ ਰਹੀ। ਆਪਣੀ ਧੀ ਬਣਾਉਣ ਦੀ ਤਾਂ ਮੈਂ ਕਦੇ ਕੋਸ਼ਿਸ਼ ਕੀਤੀ ਨਹੀਂ। ਭਾਵੇਂ ਇਸ ਨਾਲ ਆਪਣੇ ਘਰ ਦਾ ਮਾਹੌਲ ਬਹੁਤ ਬੇਕਾਰ ਬਣਿਆ ਰਿਹਾ, ਪਰ ਮੈਂ ਫਿਰ ਵੀ ਖੁਸ਼ ਰਹਿੰਦੀ ਸੀ, ਕਿਉਂਕਿ ਘਰ ਵਿੱਚ ਹੋਣ ਵਾਲੇ ਸਾਰੇ ਕੰਮ ਮੇਰੀ ਮਰਜ਼ੀ ਨਾਲ ਹੋ ਰਹੇ ਸਨ, ਜਿਸ ਨਾਲ ਮੇਰੇ ਅੰਦਰਲੇ ਹੰਕਾਰ ਨੂੰ ਇੱਕ ਸੰਤੁਸ਼ਟੀ ਜਿਹੀ ਮਿਲਦੀ ਸੀ। ਮੈਂ ਇੱਕ ਵਾਰ ਵੀ ਨਹੀਂ ਸੀ ਸੋਚਿਆ ਕਿ ਇਹਨਾਂ ਪਾਬੰਦੀਆਂ ਲਾਉਣ ਦੇ ਬਾਵਜੂਦ ਵੀ ਤੂੰ ਇਸ ਘਰ ਵਿੱਚ ਕਿਵੇਂ ਦਿਨ ਕੱਟ ਰਹੀ ਆਂ। ਪਰ ਹੁਣ ਜੋ ਪਰਿਵਰਤਨ ਤੈਨੂੰ ਦੇਖਣ ਨੂੰ ਮਿਲ ਰਿਹਾ, ਉਸ ਦਾ ਕਾਰਨ ਮੇਰੀ ਕਾਲਜ ਦੀ ਸਹੇਲੀ ਸੁਰਜੀਤ ਆ। ਜੇਕਰ ਮੈਂ ਉਸ ਦੇ ਘਰ ਨਾ ਗਈ ਹੁੰਦੀ ਤਾਂ ਹੋ ਸਕਦਾ ਸੀ ਕਿ ਮੇਰੇ ਵਿਹਾਰ ਵਿੱਚ ਫਰਕ ਕਦੇ ਵੀ ਨਾ ਪੈਂਦਾ ਤੇ ਨਾ ਹੀ ਮੈਨੂੰ ਇਹ ਪਤਾ ਲੱਗਣਾ ਸੀ ਕਿ ਇੱਕ ਖੁਸ਼ਹਾਲ ਪਰਿਵਾਰ ਕੀ ਹੁੰਦਾ। ਇੰਨਾ ਕਹਿੰਦੇ ਹੋਏ ਪਰਮਜੀਤ ਦੀਆਂ ਅੱਖਾਂ ਥੋੜ੍ਹੀਆਂ ਨਮ ਹੋ ਗਈਆਂ ਸਨ। ਫਿਰ ਅੱਖਾਂ ਪੂੰਝਦੀ ਹੋਈ ਉਹ ਅੱਗੇ ਦੱਸਣ ਲੱਗੀ, ਜਦ ਮੈਂ ਸੁਰਜੀਤ ਦੇ ਘਰ ਗਈ ਤਾਂ ਉਸ ਦੀ ਨੂੰਹ ਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ ਸੀ। ਉਸਨੇ ਲੋਅਰ ਟੀ-ਸ਼ਰਟ ਪਾਇਆ ਹੋਇਆ ਸੀ ਤੇ ਉਸੇ ਤਰ੍ਹਾਂ ਹੀ ਬਾਹਰ ਆ ਗਈ ਸੀ। ਨਾ ਹੀ ਉਸਨੇ ਸਿਰ ਤੇ ਚੁੰਨੀ ਲਈ ਹੋਈ ਸੀ। ਇੱਕ ਵਾਰ ਤਾਂ ਮੈਨੂੰ ਲੱਗਾ ਕਿ ਸ਼ਾਇਦ ਮੈਂ ਕਿਸੇ ਗਲਤ ਘਰ ਵਿੱਚ ਆ ਗਈ ਹਾਂ, ਕਿਉਂਕਿ ਮੈਨੂੰ ਸੁਰਜੀਤ ਘਰ ਗਈ ਨੂੰ ਕਈ ਸਾਲ ਹੋ ਗਏ ਸਨ। ਪਰ ਜਦੋਂ ਉਸਨੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਮੇਰੇ ਪੈਰੀਂ ਹੱਥ ਲਾਏ ਤਾਂ ਮੈਨੂੰ ਪਤਾ ਲੱਗ ਗਿਆ ਸੀ ਕਿ ਇਹ ਸੁਰਜੀਤ ਦੀ ਹੀ ਨੂੰਹ ਹੈ।
ਮੈਂ ਜਵਾਬ ਵਿੱਚ ਉਸ ਦਾ ਸਿਰ ਤਾਂ ਪਲੋਸ ਦਿੱਤਾ ਸੀ, ਪਰ ਉਸ ਦਾ ਪਹਿਰਾਵਾ ਦੇਖ ਕੇ ਇੱਕ ਵਾਰ ਤਾਂ ਮੈਨੂੰ ਗੁੱਸਾ ਜਿਹਾ ਆਇਆ, ਕਿਉਂਕਿ ਮੈਨੂੰ ਇਹ ਬਿਲਕੁਲ ਵੀ ਉਮੀਦ ਨਹੀਂ ਸੀ ਕਿ ਸੁਰਜੀਤ ਦੀ ਨੂੰਹ ਇਹੋ ਜਿਹੇ ਕੱਪੜੇ ਪਾਉਂਦੀ ਹੋਵੇਗੀ। ਪਰ ਮੈਂ ਆਪਣੀ ਜ਼ੁਬਾਨ ਤੇ ਕਾਬੂ ਰੱਖਿਆ ਤੇ ਚੁੱਪਚਾਪ ਘਰ ਦੇ ਅੰਦਰ ਦਾਖਲ ਹੋਈ। ਸੁਰਜੀਤ ਮੈਨੂੰ ਦੇਖ ਕੇ ਬਹੁਤ ਖੁਸ਼ ਹੋਈ ਸੀ, ਕਿਉਂਕਿ ਅਸੀਂ ਕਾਲਜ ਤੋਂ ਬਾਅਦ ਇੱਕ ਦੋ ਵਾਰ ਹੀ ਮਿਲੀਆਂ ਸੀ, ਉਹ ਵੀ ਕਈ ਸਾਲ ਪਹਿਲਾਂ। ਕਾਲਜ ਵਿੱਚ ਸਾਡਾ ਦੋਹਾਂ ਦਾ ਬਹੁਤ ਪਿਆਰ ਸੀ। ਅਸੀਂ ਦੋਵੇਂ ਹੀ ਇੱਕ ਦੂਜੀ ਤੋਂ ਬਿਨਾਂ ਕਦੇ ਕੋਈ ਕੰਮ ਨਹੀਂ ਸੀ ਕਰਦੀਆਂ, ਪਰ ਘਰਾਂ ਦੇ ਕੰਮਕਾਰ ਤੇ ਜ਼ਿੰਮੇਵਾਰੀਆਂ ਨੇ ਸਾਨੂੰ ਇੱਕ ਦੂਜੀ ਤੋਂ ਬਹੁਤ ਦੂਰ ਕਰ ਦਿੱਤਾ ਸੀ। ਸਾਡੇ ਦੋਹਾਂ ਦਾ ਹੀ ਮਨ ਸੀ ਕਿ ਅਸੀਂ ਇਕੱਠੀਆਂ ਬੈਠ ਕੇ ਬਹੁਤ ਸਾਰੀਆਂ ਗੱਲਾਂ ਕਰੀਏ। ਇਸ ਲਈ ਰਾਤ ਦਾ ਖਾਣਾ ਖਾਣ ਤੋਂ ਬਾਅਦ ਅਸੀਂ ਦੋਵੇਂ ਸੁਰਜੀਤ ਦੇ ਕਮਰੇ ਵਿੱਚ ਜਾ ਕੇ ਬੈਠ ਗਈਆਂ। ਅਸੀਂ ਗੱਲਬਾਤ ਸ਼ੁਰੂ ਹੀ ਕੀਤੀ ਸੀ ਕਿ ਸੁਰਜੀਤ ਦੀ ਨੂੰਹ ਆ ਕੇ ਉਸ ਨੂੰ ਕਹਿਣ ਲੱਗੀ ਕਿ ਉਸ ਦੇ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ। ਇਹ ਸੁਣਦੇ ਹੀ ਸੁਰਜੀਤ ਨੇ ਕਿਹਾ ਕਿ ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਣੀ ਆ, ਤੇ ਉਸ ਨੂੰ ਆਰਾਮ ਕਰਨ ਲਈ ਕਮਰੇ ਵਿੱਚ ਭੇਜ ਦਿੱਤਾ। ਫਿਰ ਸੁਰਜੀਤ ਖੁਦ ਉੱਠ ਕੇ ਰਸੋਈ ਵਿੱਚ ਗਈ ਤਾਂ ਮੈਂ ਵੀ ਉਸ ਦੇ ਨਾਲ ਹੀ ਤੁਰ ਪਈ। ਪਹਿਲਾਂ ਉਸਨੇ ਇੱਕ ਗਲਾਸ ਪਾਣੀ ਥੋੜ੍ਹਾ ਜਿਹਾ ਨਿੱਘਾ ਕੀਤਾ ਤੇ ਫਿਰ ਪ੍ਰੀਤ ਨੂੰ ਸਿਰ ਦਰਦ ਦੀ ਗੋਲੀ ਦੇਣ ਲਈ ਉਸ ਦੇ ਕਮਰੇ ਵਿੱਚ ਗਈ। ਮੈਂ ਤਾਂ ਉਸ ਨੂੰ ਦੇਖ ਕੇ ਹੈਰਾਨ ਹੀ ਹੋ ਗਈ ਸੀ। ਉਸ ਤੋਂ ਬਾਅਦ ਉਸਨੇ ਆ ਕੇ ਤੁਰੰਤ ਹੀ ਚਾਹ ਬਣਾਈ। ਜਦੋਂ ਸੁਰਜੀਤ ਉਸ ਨੂੰ ਚਾਹ ਫੜਾਉਣ ਲਈ ਕਮਰੇ ਵਿੱਚ ਗਈ ਤਾਂ ਮੈਂ ਵੀ ਪ੍ਰੀਤ ਦੀ ਤਬੀਅਤ ਬਾਰੇ ਜਾਣਨ ਲਈ ਉਸ ਦੇ ਨਾਲ ਹੀ ਚਲੀ ਗਈ। ਦਵਾਈ ਨਾਲ ਉਸ ਨੂੰ ਥੋੜ੍ਹੀ ਰਾਹਤ ਸੀ, ਪਰ ਫਿਰ ਵੀ ਸੁਰਜੀਤ ਨੇ ਉਸ ਨੂੰ ਕਿਹਾ ਕਿ ਉਹ ਸੌਣ ਲੱਗੀ ਆਪਣਾ ਅਲਾਰਮ ਬੰਦ ਕਰ ਦੇਵੇ, ਕੋਈ ਜ਼ਰੂਰਤ ਨਹੀਂ ਸਵੇਰੇ ਜਲਦੀ ਉੱਠਣ ਦੀ, ਸਵੇਰ ਦਾ ਕੰਮ ਮੈਂ ਆਪੇ ਕਰ ਲਵਾਂਗੀ। ਸੁਰਜੀਤ ਜੋ ਵੀ ਕਰ ਰਹੀ ਸੀ ਮੈਨੂੰ ਉਹ ਬਿਲਕੁਲ ਵੀ ਸਹੀ ਨਹੀਂ ਸੀ ਲੱਗਾ, ਪਰ ਮੈਂ ਚੁੱਪ ਰਹੀ। ਫਿਰ ਅਸੀਂ ਦੋਨੋਂ ਕਾਫੀ ਦੇਰ ਤੱਕ ਗੱਲਾਂ ਕਰਦੀਆਂ ਰਹੀਆਂ ਤੇ ਲਗਭਗ ਦੋ ਵਜੇ ਸੁੱਤੀਆਂ ਸੀ। ਅਗਲੇ ਦਿਨ ਸਵੇਰੇ ਉਸਨੇ ਮੈਨੂੰ ਲਗਭਗ ਅੱਠ ਵਜੇ ਉਠਾਇਆ ਤੇ ਮੈਨੂੰ ਮਜ਼ਾਕ ਕਰਨ ਲੱਗੀ ਕਿ ਉੱਠ ਜਾ ਹੁਣ, ਮੈਂ ਤਾਂ ਸਾਰਾ ਕੰਮ ਵੀ ਨਿਬੇੜ ਦਿੱਤਾ ਤੇ ਤੂੰ ਅਜੇ ਸੁੱਤੀ ਪਈ ਆਂ। ਜਦੋਂ ਮੈਨੂੰ ਪਤਾ ਲੱਗਾ ਤਾਂ ਮੈਂ ਬਹੁਤ ਹੈਰਾਨ ਸੀ ਕਿ ਦੋ ਵਜੇ ਤੱਕ ਜਾਗਣ ਦੇ ਬਾਵਜੂਦ ਵੀ ਉਸਨੇ ਸਵੇਰੇ ਛੇ ਵਜੇ ਉੱਠ ਕੇ ਸਭ ਨੂੰ ਚਾਹ ਵੀ ਬਣਾ ਕੇ ਦਿੱਤੀ ਸੀ ਤੇ ਨਹਾ ਧੋ ਕੇ ਸਵੇਰ ਦਾ ਨਾਸ਼ਤਾ ਵੀ ਬਣਾ ਲਿਆ ਸੀ। ਉਸਨੇ ਮੈਨੂੰ ਉੱਠ ਕੇ ਤਿਆਰ ਹੋਣ ਲਈ ਕਿਹਾ ਤੇ ਖੁਦ ਪ੍ਰੀਤ ਦਾ ਨਾਸ਼ਤਾ ਉਸਦੇ ਕਮਰੇ ਵਿੱਚ ਹੀ ਦੇਣ ਲਈ ਲੈ ਗਈ। ਫਿਰ ਮੈਂ ਤਿਆਰ ਹੋ ਕੇ ਆਈ ਤਾਂ ਅਸੀਂ ਦੋਹਾਂ ਨੇ ਇਕੱਠਿਆਂ ਬੈਠ ਕੇ ਨਾਸ਼ਤਾ ਕੀਤਾ।
ਉਸ ਦਿਨ ਉਸਨੇ ਪ੍ਰੀਤ ਨੂੰ ਇੱਕ ਮਿੰਟ ਲਈ ਵੀ ਕਮਰੇ 'ਚੋਂ ਬਾਹਰ ਨਹੀਂ ਸੀ ਆਉਣ ਦਿੱਤਾ ਤੇ ਸਵੇਰ ਤੋਂ ਲੈ ਕੇ ਰਾਤ ਤੱਕ ਦਾ ਸਾਰਾ ਕੰਮ ਉਸਨੇ ਖੁਦ ਕੀਤਾ ਸੀ। ਇੱਥੋਂ ਤੱਕ ਕਿ ਪ੍ਰੀਤ ਦੇ ਕੱਪੜੇ ਵੀ ਉਸਨੇ ਹੀ ਧੋਤੇ ਸਨ। ਰਾਤ ਦਾ ਖਾਣਾ ਖਾਣ ਤੋਂ ਬਾਅਦ ਉਸਨੇ ਪ੍ਰੀਤ ਨੂੰ ਫਿਰ ਦਵਾਈ ਵੀ ਦਿੱਤੀ ਤੇ ਉਸਨੂੰ ਦੁੱਧ ਪਿਆ ਕੇ ਸਵਾਉਣ ਤੋਂ ਬਾਅਦ ਆਪਣੇ ਕਮਰੇ 'ਚ ਆਈ ਸੀ। ਇਹ ਸਭ ਕੁਝ ਦੇਖ ਕੇ ਮੈਂ ਅੰਦਰ ਹੀ ਅੰਦਰ ਬਹੁਤ ਦੁਖੀ ਸੀ ਤੇ ਸੋਚ ਰਹੀ ਸੀ ਕਿ ਇਹ ਸੁਰਜੀਤ ਨੇ ਆਪਣਾ ਕੀ ਹਾਲ ਕੀਤਾ ਹੋਇਆ, ਸਾਰਾ ਦਿਨ ਨੌਕਰਾਂ ਵਾਂਗ ਕੰਮ ਕਰਦੀ ਰਹਿੰਦੀ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਖਿਆਲ ਮੇਰੇ ਅੰਦਰ ਉਬਾਲੇ ਮਾਰ ਰਹੇ ਸਨ, ਪਰ ਫਿਰ ਮੇਰੇ ਤੋਂ ਚੁੱਪ ਨਹੀਂ ਰਿਹਾ ਗਿਆ ਸੀ। ਜਿਵੇਂ ਹੀ ਸੁਰਜੀਤ ਕਮਰੇ ਵਿੱਚ ਆਈ ਤਾਂ ਮੈਂ ਉਸ ਤੇ ਭੜਕ ਪਈ ਸੀ। ਮੈਂ ਉਸ ਨੂੰ ਗੁੱਸੇ ਵਿੱਚ ਕਿਹਾ ਕਿ ਤੂੰ ਆਪਣੀ ਇਹ ਕੀ ਹਾਲਤ ਕੀਤੀ ਹੋਈ ਹੈ? ਤੂੰ ਆਪਣੀ ਨੂੰਹ ਨੂੰ ਸਿਰ ਤੇ ਬਿਠਾ ਕੇ ਰੱਖਿਆ ਹੋਇਆ, ਆਪ ਤੂੰ ਸਾਰਾ ਦਿਨ ਨੌਕਰਾਂ ਵਾਂਗੂ ਕੰਮ ਕਰਦੀ ਰਹਿੰਦੀ ਆ ਤੇ ਉਹ ਮਹਾਰਾਣੀ ਬਣ ਕੇ ਬੈਠੀ ਹੈ। ਨੂੰਹ ਨੂੰ ਨੂੰਹ ਬਣਾ ਕੇ ਰੱਖਣਾ ਚਾਹੀਦਾ ਤੇ ਤੂੰ ਇਸ ਨੂੰ ਕੁਝ ਜ਼ਿਆਦਾ ਹੀ ਖੁੱਲ੍ਹ ਦਿੱਤੀ ਹੋਈ ਆ, ਜਿਸ ਕਰਕੇ ਹੁਣ ਤੈਨੂੰ ਇਹ ਸਭ ਕੁਝ ਭੁਗਤਣਾ ਪੈ ਰਿਹਾ। ਮੈਂ ਤਾਂ ਆਪਣੀ ਨੂੰਹ ਪੂਰੀ ਤਰ੍ਹਾਂ ਕੱਸ ਕੇ ਰੱਖੀ ਹੋਈ ਆ। ਇਸ ਤੋਂ ਇਲਾਵਾ ਗੁੱਸੇ ਵਿੱਚ ਮੈਂ ਉਸ ਨੂੰ ਹੋਰ ਵੀ ਪਤਾ ਨਹੀਂ ਕੀ ਕੁਝ ਕਹਿ ਦਿੱਤਾ ਸੀ। ਸੱਸ ਤੇ ਨੂੰਹ ਦੇ ਰਿਸ਼ਤੇ ਨੂੰ ਲੈ ਕੇ ਮੈਂ ਬਹੁਤ ਪੁੱਠਾ ਸਿੱਧਾ ਬੋਲਦੀ ਰਹੀ, ਪਰ ਉਸਨੇ ਮੇਰੀਆਂ ਸਾਰੀਆਂ ਗੱਲਾਂ ਨੂੰ ਹਾਸੇ ਵਿੱਚ ਟਾਲ ਦਿੱਤਾ ਸੀ ਤੇ ਮੈਨੂੰ ਸ਼ਾਂਤ ਕਰਨ ਲਈ ਕਾਲਜ ਦੇ ਸਮੇਂ ਦੀਆਂ ਗੱਲਾਂ ਕਰਨ ਲੱਗ ਪਈ। ਫਿਰ ਉਸ ਰਾਤ ਵੀ ਅਸੀਂ ਪਿਛਲੀ ਰਾਤ ਵਾਂਗੂ ਦੋ ਵਜੇ ਤੱਕ ਗੱਲਾਂ ਕਰਦੀਆਂ ਰਹੀਆਂ। ਮੈਂ ਅਜੇ ਵੀ ਬਹੁਤ ਗੁੱਸੇ ਵਿੱਚ ਸੀ ਤੇ ਮੈਂ ਉਸ ਨੂੰ ਕਿਹਾ ਕਿ ਹੁਣ ਤੂੰ ਸੌਂ ਜਾ, ਸਵੇਰੇ ਉੱਠ ਕੇ ਫਿਰ ਨੂੰਹ ਦੇ ਅੱਗੇ ਅੱਗੇ ਨੌਕਰਾਂ ਵਾਂਗੂ ਕੰਮ ਕਰਨਾ ਹੋਊਗਾ। ਉਸਨੇ ਮੇਰੀ ਗੱਲ ਦਾ ਫਿਰ ਵੀ ਕੋਈ ਗੁੱਸਾ ਨਾ ਕੀਤਾ ਤੇ ਮੁਸਕਰਾਉਣ ਲੱਗੀ। ਫਿਰ ਅਸੀਂ ਦੋਨੋਂ ਸੌਂ ਗਈਆਂ। ਅਗਲੇ ਦਿਨ ਸਵੇਰੇ ਸੱਤ ਕੁ ਵਜੇ ਮੇਰੀ ਜਾਗ ਖੁੱਲ੍ਹੀ। ਮੈਨੂੰ ਰਸੋਈ ਵਿੱਚ ਭਾਂਡਿਆਂ ਦੇ ਖੜਕਣ ਦੀ ਥੋੜ੍ਹੀ ਜਿਹੀ ਆਵਾਜ਼ ਸੁਣੀ ਤਾਂ ਮੇਰੇ ਮੂੰਹ ਵਿੱਚੋਂ ਆਪ ਮੁਹਾਰੇ ਹੀ ਨਿਕਲ ਗਿਆ, ਵਿਚਾਰੀ ਸੁਰਜੀਤ ਤਾਂ ਫਿਰ ਆਪਣੀ ਨੌਕਰੀ ਸੰਭਾਲਣ ਲਈ ਸ਼ੁਰੂ ਹੋ ਗਈ ਆ। ਜਦੋਂ ਮੈਂ ਪਾਸਾ ਲੈ ਕੇ ਥੋੜ੍ਹੀ ਦੇਰ ਲਈ ਹੋਰ ਸੌਣ ਲੱਗੀ ਤਾਂ ਮੈਂ ਦੇਖਿਆ ਕਿ ਉਹ ਤਾਂ ਮੇਰੇ ਨਾਲ ਬੈੱਡ 'ਤੇ ਘੂਕ ਸੁੱਤੀ ਹੋਈ ਸੀ। ਮੈਨੂੰ ਹੈਰਾਨੀ ਹੋਈ ਕਿ ਇੰਨੀ ਸਵੇਰੇ ਸਵੇਰੇ ਰਸੋਈ ਵਿੱਚ ਕੌਣ ਕੰਮ ਕਰ ਰਿਹਾ। ਜਦੋਂ ਮੈਂ ਜਾ ਕੇ ਦੇਖਿਆ ਤਾਂ ਪ੍ਰੀਤ ਨਹਾ ਧੋ ਕੇ ਰਸੋਈ ਵਿੱਚ ਆ ਚੁੱਕੀ ਸੀ। ਉਹ ਚਾਹ ਬਣਾਉਣ ਦੇ ਨਾਲ-ਨਾਲ ਸਵੇਰ ਦੇ ਨਾਸ਼ਤੇ ਦੀ ਵੀ ਤਿਆਰੀ ਕਰ ਰਹੀ ਸੀ। ਮੈਨੂੰ ਦੇਖਦੇ ਹੀ ਉਸਨੇ ਮੇਰੇ ਪੈਰੀਂ ਹੱਥ ਲਾਏ ਤੇ ਕਿਹਾ ਕਿ ਆਂਟੀ, ਤੁਸੀਂ ਇੰਨੀ ਜਲਦੀ ਕਿਉਂ ਉੱਠ ਗਏ? ਥੋੜ੍ਹੀ ਦੇਰ ਹੋਰ ਸੌਂ ਜਾਣਾ ਸੀ। ਮੈਨੂੰ ਪਤਾ ਕਿ ਤੁਸੀਂ ਤੇ ਮੰਮੀ ਦੇਰ ਰਾਤ ਤੱਕ ਗੱਲਾਂ ਕਰਦੀਆਂ ਰਹੀਆਂ ਸੀ।
ਪਰ ਮੈਂ ਉਸ ਨੂੰ ਕੀ ਦੱਸਦੀ ਕਿ ਮੇਰੀ ਨੀਂਦ ਨੂੰ ਤਾਂ ਉਸਨੇ ਖੰਭ ਲਗਾ ਦਿੱਤੇ ਸੀ। ਸਾਢੇ ਕੁ ਸੱਤ ਵਜੇ ਸੁਰਜੀਤ ਵੀ ਉੱਠ ਗਈ ਸੀ। ਉਸਨੇ ਮੈਨੂੰ ਕਿਹਾ ਕਿ ਜਲਦੀ ਨਹਾ ਧੋ ਕੇ ਤਿਆਰ ਹੋ ਜਾ, ਨਾਸ਼ਤਾ ਕਰਨ ਤੋਂ ਬਾਅਦ ਆਪਾਂ ਘੁੰਮਣ ਫਿਰਨ ਲਈ ਜਾਣਾ। ਜਦੋਂ ਤੱਕ ਅਸੀਂ ਦੋਵੇਂ ਤਿਆਰ ਹੋ ਕੇ ਨਾਸ਼ਤੇ ਵਾਲੇ ਟੇਬਲ ਤੇ ਆਈਆਂ ਤਾਂ ਨਾਸ਼ਤਾ ਵੀ ਲੱਗ ਚੁੱਕਿਆ ਸੀ ਤੇ ਪ੍ਰੀਤ ਨੇ ਇੱਕ ਟਿਫਨ ਵਿੱਚ ਲੰਚ ਵੀ ਪੈਕ ਕਰ ਲਿਆ ਸੀ, ਜੋ ਕਿ ਅਸੀਂ ਨਾਲ ਲੈ ਕੇ ਜਾਣਾ ਸੀ। ਨਾਸ਼ਤਾ ਸ਼ੁਰੂ ਕਰਦੇ ਸਾਰ ਹੀ ਮੈਂ ਤਾਂ ਇੱਕ ਉਲਝਣ ਜਿਹੀ ਵਿੱਚ ਪੈ ਗਈ ਸੀ, ਕਿਉਂਕਿ ਉਸਨੇ ਤਾਂ ਸੁਰਜੀਤ ਨਾਲੋਂ ਵੀ ਸਵਾਦ ਖਾਣਾ ਬਣਾਇਆ ਸੀ ਤੇ ਮੈਂ ਇਹ ਸੋਚ ਰਹੀ ਸੀ ਕਿ ਇੱਕ ਵਿਹਲੀ ਰਹਿਣ ਵਾਲੀ ਕੁੜੀ ਇੰਨਾ ਸਵਾਦ ਖਾਣਾ ਕਿਵੇਂ ਬਣਾ ਸਕਦੀ ਹੈ, ਕਿਉਂਕਿ ਮੇਰੇ ਦਿਮਾਗ ਵਿੱਚ ਉਸ ਦੀ ਛਵੀ ਲੰਘੇ ਹੋਏ ਪਿਛਲੇ ਦਿਨ ਵਾਲੀ ਹੀ ਬਣ ਗਈ ਸੀ। ਮੈਨੂੰ ਸਭ ਤੋਂ ਵੱਧ ਹੈਰਾਨੀ ਤਾਂ ਉਦੋਂ ਹੋਈ ਜਦੋਂ ਮੈਂ ਪ੍ਰੀਤ ਨੂੰ ਕਾਰ ਚਲਾਉਂਦੇ ਹੋਏ ਦੇਖਿਆ ਤੇ ਮੈਨੂੰ ਪਤਾ ਲੱਗਾ ਕਿ ਸਾਨੂੰ ਪ੍ਰੀਤ ਹੀ ਘੁਮਾਉਣ ਲਈ ਲੈ ਕੇ ਜਾਵੇਗੀ। ਉਸਨੇ ਮੈਨੂੰ ਆਪਣੇ ਨਾਲ ਵਾਲੀ ਸੀਟ ਤੇ ਬਿਠਾਇਆ ਤੇ ਅਸੀਂ ਤਿੰਨੇ ਜਾਣੀਆਂ ਘੁੰਮਣ ਫਿਰਨ ਲਈ ਨਿਕਲ ਗਈਆਂ। ਸਾਰੇ ਰਾਹ ਉਹ ਮੇਰੇ ਨਾਲ ਬਹੁਤ ਪਿਆਰ ਨਾਲ ਗੱਲਾਂ ਕਰਦੀ ਰਹੀ। ਉਹ ਮੈਨੂੰ ਸ਼ਹਿਰ ਦੇ ਰਸਤਿਆਂ ਬਾਰੇ ਵੀ ਜਾਣਕਾਰੀ ਦਿੰਦੀ ਰਹੀ। ਫਿਰ ਅਸੀਂ ਸ਼ਹਿਰ ਦੀਆਂ ਇੱਕ ਦੋ ਖਾਸ ਵੇਖਣ ਵਾਲੀਆਂ ਥਾਵਾਂ ਤੇ ਗਏ ਤੇ ਉਸ ਤੋਂ ਬਾਅਦ ਇੱਕ ਬਹੁਤ ਵੱਡੇ ਪਾਰਕ ਵਿੱਚ ਘੁੰਮਣ ਫਿਰਨ ਲੱਗੇ। ਉੱਥੇ ਹੀ ਅਸੀਂ ਆਪਣਾ ਲੰਚ ਕੀਤਾ। ਇਸ ਵਾਰ ਵੀ ਖਾਣਾ ਬਹੁਤ ਸਵਾਦ ਸੀ। ਗੱਲਾਂ-ਗੱਲਾਂ ਵਿੱਚ ਮੈਨੂੰ ਇਹ ਵੀ ਪਤਾ ਲੱਗਾ ਸੀ ਕਿ ਉਹਨਾਂ ਦਾ ਪਰਿਵਾਰ ਕਦੇ ਵੀ ਬਾਹਰ ਦਾ ਖਾਣਾ ਨਹੀਂ ਖਾਂਦਾ। ਸ਼ਾਇਦ ਇਸੇ ਲਈ ਹੀ ਨੂੰਹ ਦੇ ਬਿਮਾਰ ਹੋਣ ਤੇ ਸੁਰਜੀਤ ਨੇ ਆਪ ਖਾਣਾ ਬਣਾਇਆ ਸੀ। ਥੋੜ੍ਹੀ ਦੇਰ ਆਰਾਮ ਕਰਨ ਤੋਂ ਬਾਅਦ ਅਸੀਂ ਸ਼ਹਿਰ ਦੀਆਂ ਰਹਿੰਦੀਆਂ ਹੋਈਆਂ ਇੱਕ ਦੋ ਹੋਰ ਘੁੰਮਣ ਵਾਲੀਆਂ ਥਾਵਾਂ ਦੇਖੀਆਂ। ਫਿਰ ਪ੍ਰੀਤ ਸਾਨੂੰ ਇੱਕ ਬਹੁਤ ਵੱਡੇ ਸ਼ਾਪਿੰਗ ਮਾਲ ਵਿੱਚ ਲੈ ਗਈ ਸੀ। ਉੱਥੋਂ ਅਸੀਂ ਥੋੜ੍ਹੀ ਬਹੁਤ ਸ਼ਾਪਿੰਗ ਕੀਤੀ ਤੇ ਘਰ ਵਾਪਸ ਆ ਗਈਆਂ। ਸਾਰਾ ਦਿਨ ਘੁੰਮ ਫਿਰ ਕੇ ਥੱਕ ਜਾਣ ਦੇ ਬਾਵਜੂਦ ਵੀ ਪ੍ਰੀਤ ਇੱਕ ਮਿੰਟ ਵੀ ਨਾ ਬੈਠੀ ਤੇ ਘਰ ਆਉਂਦਿਆਂ ਹੀ ਉਹ ਕੱਪੜੇ ਬਦਲ ਕੇ ਰਸੋਈ ਵਿੱਚ ਚਲੀ ਗਈ। ਪਹਿਲਾਂ ਤਿੰਨਾਂ ਲਈ ਚਾਹ ਬਣਾ ਲਿਆਈ ਤੇ ਫਿਰ ਰਾਤ ਦਾ ਖਾਣਾ ਵੀ ਪ੍ਰੀਤ ਨੇ ਹੀ ਬਣਾਇਆ ਸੀ। ਅਸੀਂ ਸਭ ਨੇ ਇਕੱਠਿਆਂ ਬੈਠ ਕੇ ਖਾਣਾ ਖਾਧਾ। ਉਸ ਤੋਂ ਬਾਅਦ ਪ੍ਰੀਤ ਅਚਾਨਕ ਹੀ ਬੋਲੀ ਕਿ ਮੰਮੀ ਜੀ, ਹੁਣ ਪੰਜ ਦਿਨ ਲਈ ਤੁਸੀਂ ਕੋਈ ਵੀ ਕੰਮ ਨਹੀਂ ਕਰੋਗੇ ਤੇ ਸਾਰਾ ਟਾਈਮ ਆਪਣੀ ਸਹੇਲੀ ਨੂੰ ਦੇਵੋਗੇ। ਜਿੰਨੇ ਦਿਨ ਆਂਟੀ ਇੱਥੇ ਹਨ, ਤੁਸੀਂ ਆਪਣਾ ਖੂਬ ਇੰਜੋਏ ਕਰੋ। ਘਰ ਦੇ ਸਾਰੇ ਕੰਮ ਮੈਂ ਆਪੇ ਕਰ ਲਵਾਂਗੀ। ਪ੍ਰੀਤ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਨੂੰ ਮਹਿਸੂਸ ਹੋਇਆ ਕਿ ਉਹਨਾਂ ਦੋਹਾਂ ਵਿੱਚ ਤਾਂ ਨੂੰਹ ਸੱਸ ਵਾਲੀ ਕੋਈ ਗੱਲ ਹੀ ਨਹੀਂ ਸੀ। ਇੱਕ ਦੂਜੇ ਪ੍ਰਤੀ ਉਹਨਾਂ ਦੀ ਸੋਚ ਮਾਂ ਤੇ ਧੀ ਵਾਲੀ ਸੀ। ਇਸ ਇੱਕ ਹਫ਼ਤੇ ਵਿੱਚ ਪ੍ਰੀਤ ਨੇ ਨੂੰਹਾਂ ਪ੍ਰਤੀ ਮੇਰੀ ਸੋਚ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ ਸੀ।
ਜਿਸ ਦਿਨ ਮੈਂ ਵਾਪਸ ਆਉਣਾ ਸੀ ਤਾਂ ਮੈਂ ਸੁਰਜੀਤ ਕੋਲੋਂ ਇਸ ਗੱਲ ਦੀ ਮਾਫੀ ਵੀ ਮੰਗੀ ਕਿ ਮੈਂ ਗੁੱਸੇ ਵਿੱਚ ਪਤਾ ਨਹੀਂ ਤੈਨੂੰ ਕੀ ਕੁਝ ਕਹਿ ਗਈ ਸੀ ਤੇ ਮੈਂ ਪ੍ਰੀਤ ਨੂੰ ਵੀ ਬਹੁਤ ਮਾੜਾ ਚੰਗਾ ਬੋਲੀ ਸੀ, ਪਰ ਹੁਣ ਮੈਨੂੰ ਪਤਾ ਲੱਗ ਗਿਆ ਕਿ ਮੈਂ ਹੀ ਗਲਤ ਸੀ। ਤੇਰੀ ਨੂੰਹ ਤਾਂ ਲੱਖਾਂ ਵਿੱਚੋਂ ਇੱਕ ਆ। ਪਰਮਾਤਮਾ ਹਰ ਇੱਕ ਨੂੰ ਇਹੋ ਜਿਹੀ ਨੂੰਹ ਦੇਵੇ। ਮੇਰੀ ਇਸ ਗੱਲ ਤੇ ਉਸਨੇ ਜੋ ਜਵਾਬ ਦਿੱਤਾ, ਉਸਨੇ ਤਾਂ ਮੇਰੀਆਂ ਅੱਖਾਂ ਹੀ ਖੋਲ੍ਹ ਦਿੱਤੀਆਂ ਸਨ। ਸੁਰਜੀਤ ਮੈਨੂੰ ਕਹਿਣ ਲੱਗੀ ਕਿ ਨੂੰਹਾਂ ਤਾਂ ਸਭ ਦੇ ਘਰ ਚੰਗੀਆਂ ਹੀ ਆਉਂਦੀਆਂ, ਪਰ ਘਰ ਦਾ ਮਾਹੌਲ ਉਦੋਂ ਖਰਾਬ ਹੋ ਜਾਂਦਾ ਜਦੋਂ ਨੂੰਹ ਦੇ ਘਰ ਆਉਂਦੇ ਹੀ ਅਸੀਂ ਆਪਣੇ ਆਪ ਨੂੰ ਸੱਸ ਸਮਝਣ ਲੱਗ ਜਾਂਦੇ ਹਾਂ। ਜੇਕਰ ਉਸਦੇ ਘਰ ਆਉਂਦਿਆਂ ਹੀ ਅਸੀਂ ਉਸਦੀ ਮਾਂ ਜਾਂ ਸਹੇਲੀ ਬਣ ਜਾਈਏ ਤਾਂ ਆਪਣਾ ਘਰ ਸਵਰਗ ਬਣ ਜਾਂਦਾ ਤੇ ਇਹ ਸਭ ਆਪਣੇ ਹੱਥ ਵਿੱਚ ਹੀ ਹੁੰਦਾ। ਜੇਕਰ ਆਪਾਂ ਆਪਣੀ ਧੀ ਬਾਰੇ ਸੋਚਣਾ ਹੋਵੇ ਤਾਂ ਆਪਾਂ ਹਮੇਸ਼ਾ ਇਹੀ ਸੋਚਦੇ ਹਾਂ ਕਿ ਉਹ ਆਪਣੇ ਸਹੁਰੇ ਘਰ ਵਿੱਚ ਖੁਸ਼ ਰਹੇ, ਉਸ 'ਤੇ ਜ਼ਿਆਦਾ ਪਾਬੰਦੀਆਂ ਨਾ ਲਾਈਆਂ ਜਾਣ, ਉਹ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਜਿਉਂ ਸਕੇ, ਉਸ ਦੀ ਸੱਸ ਉਸ ਨਾਲ ਮਾਂ ਵਾਂਗ ਵਿਹਾਰ ਕਰੇ। ਇਸ ਤੋਂ ਇਲਾਵਾ ਉਸ ਨੂੰ ਖਾਣ ਪੀਣ, ਪਹਿਨਣ ਤੇ ਘੁੰਮਣ ਫਿਰਨ ਤੋਂ ਕੋਈ ਮਨਾਹੀ ਨਾ ਹੋਵੇ। ਪਰ ਇਸ ਦੇ ਉਲਟ ਆਪਣੀ ਨੂੰਹ ਪ੍ਰਤੀ ਆਪਣੀ ਇਹ ਸੋਚ ਹੁੰਦੀ ਆ ਕਿ ਜਿਵੇਂ ਅਸੀਂ ਕਹਿੰਦੇ ਹਾਂ ਇਹ ਉਵੇਂ ਕਰੇ, ਜਿੱਥੇ ਅਸੀਂ ਕਹੀਏ ਉੱਥੇ ਬੈਠੇ, ਜਿੱਥੇ ਕਹੀਏ ਉੱਥੇ ਖੜ੍ਹੇ, ਜਿਸ ਕੰਮ ਤੋਂ ਅਸੀਂ ਰੋਕੀਏ ਉਹ ਨਾ ਕਰੇ, ਸਾਡੇ ਤੋਂ ਪੁੱਛੇ ਬਿਨਾਂ ਘਰ ਤੋਂ ਬਾਹਰ ਪੈਰ ਵੀ ਨਾ ਰੱਖੇ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਇਹੋ ਜਿਹੀਆਂ ਪਾਬੰਦੀਆਂ ਹੁੰਦੀਆਂ ਹਨ ਜੋ ਅਸੀਂ ਨੂੰਹਾਂ 'ਤੇ ਲਗਾ ਦਿੰਦੇ ਹਾਂ। ਬਸ ਇੱਥੇ ਹੀ ਅਸੀਂ ਸਾਰਾ ਮਾਹੌਲ ਖਰਾਬ ਕਰ ਲੈਂਦੇ ਹਾਂ ਤੇ ਆਪਣੇ ਘਰ ਨੂੰ ਨਰਕ ਬਣਾ ਲੈਂਦੇ ਹਾਂ। ਪਰ ਮੇਰੇ ਘਰ ਵਿੱਚ ਅਜਿਹਾ ਬਿਲਕੁਲ ਨਹੀਂ ਹੁੰਦਾ। ਮੈਂ ਆਪਣੀ ਨੂੰਹ ਨੂੰ ਧੀ ਸਮਝਦੀ ਹਾਂ। ਸਾਡੇ ਘਰ ਦੇ ਸਾਰੇ ਫੈਸਲੇ ਲੈਣ ਦਾ ਹੱਕ ਵੀ ਉਸ ਨੂੰ ਹੀ ਦਿੱਤਾ ਹੋਇਆ। ਮੈਂ ਆਪਣੀ ਧੀ ਨੂੰ ਵੀ ਇਹ ਗੱਲ ਸਮਝਾਈ ਹੋਈ ਆ ਕਿ ਜਿਵੇਂ ਉਸ ਦੀ ਭਾਬੀ ਕਹੇਗੀ ਉਸ ਦਾ ਕਹਿਣਾ ਮੰਨਣਾ। ਮੇਰੇ ਇਸ ਛੋਟੇ ਜਿਹੇ ਫੈਸਲੇ ਨੇ ਅੱਜ ਮੇਰੇ ਘਰ ਨੂੰ ਸਵਰਗ ਬਣਾਇਆ ਹੋਇਆ ਤੇ ਮੇਰੇ ਇਸ ਵਿਹਾਰ ਦਾ ਮੇਰੀ ਨੂੰਹ ਉੱਪਰ ਜੋ ਅਸਰ ਹੋਇਆ ਹੈ ਉਹ ਸੁਣ ਕੇ ਤੈਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋਣਾ। ਹੁਣ ਮੇਰੀ ਨੂੰਹ ਜਦੋਂ ਵੀ ਆਪਣੇ ਪੇਕੇ ਜਾਂਦੀ ਆ ਤਾਂ ਉਹ ਇੱਕ ਰਾਤ ਲਈ ਵੀ ਉੱਥੇ ਨਹੀਂ ਰੁਕਦੀ ਤੇ ਇਹ ਕਹਿ ਕੇ ਵਾਪਸ ਆ ਜਾਂਦੀ ਆ ਕਿ ਮੈਂ ਜਲਦੀ ਘਰ ਜਾਣਾ, ਨਹੀਂ ਤਾਂ ਮੰਮੀ ਇਕੱਲੇ ਔਖੇ ਹੋਣਗੇ। ਹੁਣ ਤੂੰ ਖੁਦ ਹੀ ਸੋਚ ਕਿ ਇਸ ਤੋਂ ਵੱਡਾ ਸੁੱਖ ਹੋਰ ਮੈਨੂੰ ਕੀ ਹੋ ਸਕਦਾ। ਫਿਰ ਉਹ ਥੋੜ੍ਹਾ ਜਿਹਾ ਗੁੱਸਾ ਜ਼ਾਹਰ ਕਰਦੀ ਹੋਈ ਮੈਨੂੰ ਕਹਿਣ ਲੱਗੀ ਕਿ ਤੂੰ ਪ੍ਰੀਤ ਨੂੰ ਜੋ ਕੁਝ ਵੀ ਕਿਹਾ, ਮੈਨੂੰ ਤੇਰੀ ਗੱਲ ਦਾ ਬਿਲਕੁਲ ਵੀ ਬੁਰਾ ਨਹੀਂ ਲੱਗਿਆ, ਪਰ ਮੈਨੂੰ ਉਦੋਂ ਬਹੁਤ ਬੁਰਾ ਲੱਗਿਆ ਜਦੋਂ ਤੂੰ ਕਿਹਾ ਸੀ ਕਿ ਮੈਂ ਆਪਣੀ ਨੂੰਹ ਨੂੰ ਪੂਰਾ ਕੱਸ ਕੇ ਰੱਖਿਆ ਹੋਇਆ।
ਜੇਕਰ ਤੂੰ ਮੇਰੀ ਗੱਲ ਮੰਨੇ ਤਾਂ ਇੱਕ ਵਾਰ ਆਪਣੀ ਨੂੰਹ ਨੂੰ ਧੀ ਸਮਝ ਕੇ ਦੇਖ ਤੇ ਜੋ ਕੰਮ ਤੂੰ ਉਸ ਕੋਲੋਂ ਰੋਬ ਨਾਲ ਤੇ ਜ਼ੋਰ ਜ਼ਬਰਦਸਤੀ ਨਾਲ ਕਰਵਾਉਣੀ ਆ, ਉਹੀ ਕੰਮ ਤੂੰ ਪਿਆਰ ਨਾਲ ਕਰਵਾ ਕੇ ਦੇਖ। ਮੈਨੂੰ ਪੂਰਾ ਯਕੀਨ ਆ ਕਿ ਉਹ ਉਸ ਕੰਮ ਨੂੰ ਪਹਿਲਾਂ ਨਾਲੋਂ ਵੀ ਵਧੀਆ ਢੰਗ ਨਾਲ ਖੁਸ਼ ਹੋ ਕੇ ਕਰੇਗੀ। ਜੇ ਤੂੰ ਮੇਰੀ ਇਹ ਗੱਲ ਮੰਨ ਲਵੇਂ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਵੇਗੀ ਤੇ ਤੇਰਾ ਮੇਰੇ ਕੋਲ ਆਉਣਾ ਵੀ ਸਾਰਥਕ ਹੋ ਜਾਵੇਗਾ। ਇਹ ਸਭ ਕੁਝ ਦੱਸਦੇ ਹੋਏ ਪਰਮਜੀਤ ਦੀਆਂ ਅੱਖਾਂ ਭਿੱਜ ਚੁੱਕੀਆਂ ਸਨ ਤੇ ਉਸ ਦੀ ਆਵਾਜ਼ ਵੀ ਭਾਰੀ ਹੋ ਗਈ ਸੀ। ਇਕੱਲੀ ਪਰਮਜੀਤ ਹੀ ਨਹੀਂ, ਸਗੋਂ ਇਹ ਸਭ ਸੁਣ ਕੇ ਸਤਵੀਰ ਤੇ ਉਸ ਦੇ ਨਾਲ-ਨਾਲ ਉਸ ਦੇ ਪਤੀ ਤੇ ਸਹੁਰੇ ਦੇ ਚਿਹਰੇ ਤੇ ਵੀ ਇੱਕ ਉਦਾਸੀ ਜਿਹੀ ਛਾ ਗਈ ਸੀ। ਇੱਕ ਵਾਰ ਫਿਰ ਪਰਮਜੀਤ ਨੇ ਸਤਵੀਰ ਤੋਂ ਮਾਫੀ ਮੰਗੀ ਤਾਂ ਇਸ ਦੇ ਜਵਾਬ 'ਚ ਸਤਵੀਰ ਕਹਿਣ ਲੱਗੀ, ਮੰਮੀ ਜੀ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਕਿ ਮੈਂ ਇਸ ਘਰ ਦੀ ਨੂੰਹ ਹਾਂ। ਮੈਂ ਤਾਂ ਹਮੇਸ਼ਾ ਹੀ ਇਸ ਘਰ ਵਿੱਚ ਧੀ ਬਣ ਕੇ ਰਹੀ ਹਾਂ। ਇੰਨਾ ਜ਼ਰੂਰ ਹੈ ਕਿ ਤੁਸੀਂ ਸੱਸ ਦੇ ਰੂਪ ਵਿੱਚੋਂ ਨਿਕਲ ਕੇ ਮਾਂ ਦੇ ਰੂਪ ਵਿੱਚ ਆਉਣ ਲਈ ਥੋੜ੍ਹਾ ਟਾਈਮ ਲਗਾ ਦਿੱਤਾ, ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਤੁਸੀਂ ਮਾਂ ਦੇ ਰੂਪ ਵਿੱਚ ਆ ਤਾਂ ਗਏ। ਸਤਵੀਰ ਦੀ ਇਹ ਗੱਲ ਸੁਣ ਕੇ ਸਾਰਿਆਂ ਦੇ ਚਿਹਰੇ ਦੀ ਉਦਾਸੀ ਉੱਡ ਗਈ ਤੇ ਸਾਰੇ ਉੱਚੀ ਉੱਚੀ ਹੱਸਣ ਲੱਗੇ ਸਨ। ਅੱਜ ਇਹ ਪਰਿਵਾਰ ਬਹੁਤ ਖੁਸ਼ ਸੀ ਤੇ ਉਹਨਾਂ ਦਾ ਘਰ ਵੀ ਸਵਰਗ ਬਣ ਗਿਆ ਸੀ। ਸੋ ਕਿਸ ਤਰ੍ਹਾਂ ਦੀ ਲੱਗੀ ਕਹਾਣੀ ਕਮੈਂਟ ਕਰਕੇ ਜ਼ਰੂਰ ਦੱਸਿਓ। ਘਰ ਘਰ ਦੀ ਕਹਾਣੀ ਹੈ, ਸਵਰਗ ਵੀ ਬਣਾ ਸਕਦੇ ਹੋ, ਨਰਕ ਵੀ ਬਣਾ ਸਕਦੇ ਹੋ। ਲਾਈਕ ਵੀ ਕਰਿਓ ਚੰਗੀ ਲੱਗੀ, ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਸੁਣਨ ਲਈ ਬਹੁਤ ਬਹੁਤ ਧੰਨਵਾਦ।